DIG Bhullar, DIG Bhullar, DIG Bhullar, DIG Bhullar Punjab ਦੇ ਵਿੱਚ ਹੋਈ ਪਈ ਆ। ਚਾਹੇ ਉਹ ਤੁਸੀਂ ਕੋਈ ਮੀਡੀਆ ਚੈਨਲ ਖੋਲ੍ਹ ਲਓ, ਫੇਸਬੁੱਕ ਖੋਲ੍ਹ ਲਓ, ਯੂਟਿਊਬ ਖੋਲ੍ਹ ਲਓ, ਇੰਸਟਾਗ੍ਰਾਮ ਖੋਲ੍ਹ ਲਓ, DIG Bhullar, DIG Bhullar ਹੋਈ ਪਈ ਆ। ਪਰ ਮੈਂ ਇੱਕ ਗੱਲ ਪੁੱਛਣਾ ਚਾਹੁੰਦਾ, ਜਿਹੜੇ ਪੱਤਰਕਾਰ ਆ, ਜਿਹੜੇ ਰਾਜਨੀਤਿਕ ਲੀਡਰ ਆ, ਜਾਂ ਜਿਹੜੇ ਲੋਕ ਵੇਖਣ ਵਾਲੇ ਆ ਤੇ ਸ਼ੇਅਰ ਕਰਨ ਵਾਲੇ ਆ, ਕਮੈਂਟ ਕਰਨ ਵਾਲੇ ਆ ਤੇ ਲਾਈਕ ਕਰਨ ਵਾਲੇ ਆ, ਮੈਂ ਉਹਨਾਂ ਨੂੰ ਕਹਿਣਾ, ਮੇਰੀਆਂ ਗੱਲਾਂ, ਭਾਈ ਸਾਹਿਬ, ਇਹ ਗੱਲ ਕਹੂੰਗਾ, ਸੱਚੀ ਸੱਚ ਸੁਣਾਉਂਦਾ ਮੈਂ ਤੁਹਾਡੇ ਅੱਗੇ, ਮਾਫ ਮੈਨੂੰ ਇਹ ਕਰ ਦਿਓ ਜੇ ਗੱਲ ਕੌੜੀ ਲੱਗੇ। ਪਹਿਲਾਂ ਮੈਂ ਗੱਲ ਇਹ ਕਹਿਣਾ, ਜਿਹੜੇ 5-500 ਦੇ ਵਿੱਚ ਪੰਜਾਬ ਦੇ ਵਿੱਚ ਜਾਂ ਸਾਡੇ ਦੇਸ਼ ਦੇ ਵਿੱਚ ਵੋਟਾਂ ਵਿਕਦੀਆਂ ਹੋਣ, ਕੀ ਉਹ ਕਿਸੇ ਤੇ ਟਿੱਪਣੀ ਕਰ ਸਕਦੇ ਆ? ਤੁਸੀਂ ਇਸ ਗੱਲ ਦਾ ਜਵਾਬ ਦਿਓ। ਜਿਹੜੇ ਲੋਕ, ਹੁਣ ਸਾਰੇ ਗੁੱਸਾ ਕਰਨਾ ਕਰ ਲਓ, ਪਰ ਮੈਂ ਗੱਲ ਸੱਚੀ ਕਹਿਣ ਲੱਗਿਆ, ਜਿਹੜੇ ਦੇਸ਼ ਦੇ ਵਿੱਚ, ਜਿਹੜੇ ਸੂਬੇ ਦੇ ਵਿੱਚ 5-500 ਤੇ ਵੋਟਾਂ ਵਿਕਦੀਆਂ ਹੋਣ, ਕੀ ਉਹ ਕਰਪਸ਼ਨ ਦੇ ਖਿਲਾਫ ਬੋਲਣ ਦੇ ਹੱਕਦਾਰ ਹੈਗੇ? ਮੈਨੂੰ ਇਹ ਦੱਸੋ, ਪੰਜਾਬ ਦੇ ਲੋਕੋ ਦੱਸੋ। ਦੂਜੀ ਗੱਲ, ਕਿ ਜਿਹੜੇ ਰਾਜਨੀਤਿਕ ਲੀਡਰ 5-500 ਤੇ ਵੋਟਾਂ ਖਰੀਦਦੇ ਹੋਣ, ਔਰਤਾਂ ਨੂੰ ਸੂਟ ਦੇਣ ਦੀਆਂ ਗੱਲਾਂ ਕਰਦੇ ਹੋਣ, ਸ਼ਰਾਬ ਦੀਆਂ ਬੋਤਲਾਂ ਵੰਡਦੇ ਹੋਣ, ਕੀ ਉਹ ਕਰਪਸ਼ਨ ਦੇ ਖਿਲਾਫ ਬੋਲਣ ਦੇ ਹੱਕਦਾਰ ਹੈ? ਜਵਾਬ ਦਿਓ। ਜਾਂ ਜਿਹੜੇ ਮੀਡੀਆ ਚੈਨਲ, ਹੁਣ ਮੈਂ ਸਾਰੇ ਚੈਨਲਾਂ ਨੂੰ ਨਹੀਂ ਕਹਿ ਰਿਹਾ, ਇਹਦੇ ਵਿੱਚ ਬਹੁਤ ਸਾਰੇ ਮੀਡੀਆ ਚੈਨਲ ਚੰਗੇ ਆ, ਪਰ ਜਿਹੜੇ ਕੁਝ ਚੈਨਲ ਸਰਕਾਰਾਂ ਦੀਆਂ ਬੋਲੀਆਂ ਬੋਲਦੇ ਹੋਣ, ਸਰਕਾਰ ਦੇ ਖਿਲਾਫ ਲੱਗੇ ਧਰਨਿਆਂ ਦੇ ਖਿਲਾਫ ਨਾ ਜਾਂਦੇ ਹੋਣ, ਕੀ ਉਹ ਪੱਤਰਕਾਰ ਇਸ ਮਸਲੇ ਤੇ ਬੋਲਣ ਦੇ ਹੱਕਦਾਰ ਹੈਗੇ ਆ? ਜਵਾਬ, ਸਿਰਫ ਜਵਾਬ। ਕੀ ਕੋਈ ਹੋਰ ਵਿਅਕਤੀ ਟਿੱਪਣੀਆਂ ਕਰਨ ਵਾਲੇ ਇਹ ਚੀਜ਼ ਨੂੰ ਕਹਿ ਸਕਦੇ ਆ? ਜੇ ਮੈਂ ਅੱਜ ਕਹਾਂ ਕਿ ਭੁੱਲਰ, ਉਹ DIG Bhullar ਸਾਹਿਬ, ਤੁਸੀਂ ਇੰਨੀ ਕਰਪਸ਼ਨ ਕੀਤੀ, ਤੁਸੀਂ ਲੋਕਾਂ ਦੇ ਚੁਣੇ ਹੋਏ ਆ, ਮਤਲਬ ਜਿਹੜੇ ਮੰਤਰੀ ਉਹ ਲੋਕਾਂ ਦੇ ਚੁਣੇ ਹੋਏ ਆ, ਤੇ ਜਿਹੜੀਆਂ ਡਿਊਟੀਆਂ ਲਾਈਆਂ ਉਹ ਸਾਡੇ ਚੁਣੇ ਹੋਏ ਨੌਕਰਾਂ ਨੇ ਲਾਈਆਂ, ਤੁਸੀਂ ਸਾਡੇ ਨੌਕਰਾਂ ਦੇ ਨੌਕਰ ਆ। ਜੇ ਅੱਜ ਮੈਂ ਇਹ ਗੱਲ ਕਹਾਂ, ਲੋਕਾਂ ਨੇ ਕਹਿਣਾ ਬੱਲੇ ਬੱਲੇ ਕਰਾਤੀ ਬਾਈ, ਬੱਲੇ ਬੱਲੇ ਕਰਾਤੀ। ਉਦੋਂ ਪਹਿਲਾਂ ਮੈਂ ਭੁੱਲਰ ਸਾਹਿਬ ਵਾਸਤੇ ਇੱਕ ਗੱਲ ਜ਼ਰੂਰ ਕਹੂੰਗਾ, ਮੰਗ ਕੇ ਖਾਈਏ ਕੱਜ ਨਹੀਂ ਹੁੰਦਾ, ਮੰਗ ਕੇ ਖਾਈਏ ਕੱਜ ਨਹੀਂ ਹੁੰਦਾ, ਲੁੱਟ ਕੇ ਖਾਈਏ ਰੱਜ ਨਹੀਂ ਹੁੰਦਾ। ਬੇਪਰਵਾਹ ਹੋ ਕੇ ਇੱਜ਼ਤਾਂ ਨੂੰ ਖੂੰਜੇ ਨਾ ਲਾ ਲਈਂ, ਵੇਖੀਂ ਕਿਤੇ ਆਪਣੀਆਂ ਕਦਰਾਂ ਨੂੰ, ਬਣੀਆਂ ਹੋਈਆਂ ਕਦਰਾਂ ਨੂੰ ਨਾ ਗਵਾ ਲਈਂ। ਚਾਰ ਬੰਦਿਆਂ ਪਿੱਛੇ ਲੱਗ ਕੇ ਕਦਰਾਂ ਨਾ ਗਵਾ ਪਈਂ, ਕਦਰਾਂ ਗਵਾਈਆਂ।
ਪਰ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਇਹ ਜਿਹੜਾ ਪੈਸਾ ਇਕੱਠਾ ਹੋਇਆ, ਇਹ ਕਿਹਨਾਂ ਕੋਲੋਂ ਹੋਇਆ? ਇਹ ਕਰਪਸ਼ਨ ਕਰਨ ਵਾਲਿਆਂ ਦਾ ਪੈਸਾ ਗਿਆ, ਕਿਸੇ ਦਿਹਾੜੀਦਾਰ ਵਾਲੇ ਦਾ ਪੈਸਾ ਨਹੀਂ ਗਿਆ। ਮੈਂ ਪਹਿਲੋਂ ਪਹਿਲ ਤਾਂ ਮੰਤਰੀਆਂ ਤੋਂ ਗੱਲ ਸ਼ੁਰੂ ਕਰੂੰਗਾ। ਬਾਈ, ਤੁਸੀਂ ਦੱਸੋ, 5 ਸਾਲ ਦੇ ਐਮਐਲਏ ਬਣਨ ਵਾਲਿਓ, 5 ਸਾਲ ਦੀ ਸਰਕਾਰ ਰਹਿਣ ਵਾਲਿਓ, 5 ਸਾਲ ਦੇ ਮੰਤਰੀ ਰਹਿਣ ਵਾਲਿਓ, ਕੀ ਤੁਸੀਂ ਇਸ ਕਰਪਸ਼ਨ ਦੇ ਖਿਲਾਫ ਬੋਲਣ ਦੇ ਹੱਕਦਾਰ ਹੈਗੇ ਆ? ਮੈਂ ਧਾਲੀਵਾਲ ਸਾਹਿਬ ਦੇ ਬਿਆਨ ਸੁਣ ਰਿਹਾ ਸੀ, ਅਖੇ ਸਾਡੀ ਸਰਕਾਰ ਤਾਂ ਕਰਪਸ਼ਨ ਦੇ ਖਿਲਾਫ ਚੱਲਦੀ ਆ, ਸਾਡੀ ਸਰਕਾਰ ਕਰਪਸ਼ਨ ਬਖਸ਼ਦੀ ਨਹੀਂ ਗੀ। ਓ ਧਾਲੀਵਾਲ ਸਾਹਿਬ, ਮੈਂ ਤੁਹਾਨੂੰ ਪੁੱਛਦਾ, ਤੁਸੀਂ ਵੀ ਸਕੂਲਾਂ ਚੋਂ ਟਮਾਟਰ ਲੱਭਦੇ ਰਹਿ ਗਏ ਸੀ। ਤੁਸੀਂ ਕਦੇ ਇਹੋ ਜਿਹੇ ਕਰਪਸ਼ਨ ਵਾਲੇ ਤਾਂ ਲੱਭੇ ਹੀ ਨਹੀਂ। ਉਹ ਤਾਂ ਕਿਸੇ ਇੱਕ ਵਿਅਕਤੀ ਨੇ ਸੀਬੀਆਈ ਰਾਹੀਂ ਜਾ ਕੇ ਬੰਦਾ ਫੜਾਇਆ ਤੇ ਤੁਹਾਡੀ ਸਰਕਾਰ ਨੂੰ 4 ਸਾਲ ਹੋ ਗਏ। 4 ਸਾਲਾਂ ਦੇ ਵਿੱਚ ਛੁਨਛੁਨੇ ਵਜਾਉਂਦੇ ਸੀ ਤੁਸੀਂ। 4 ਸਾਲਾਂ 'ਚ ਕਿਉਂ ਨਾ ਫੜਿਆ ਗਿਆ? ਜਿਹੜਾ ਸੋਨਾ ਇਕੱਠਾ ਹੋਇਆ ਪਿਆ, ਜਿਹੜਾ ਪੈਸਾ ਇਕੱਠਾ ਹੋਇਆ ਪਿਆ, ਉਹ ਕਿਹਨਾਂ ਦੀ ਬਦੌਲਤ ਹੋਇਆ? ਤੁਹਾਡੀਆਂ ਸੀਆਈਡੀ, ਤੁਹਾਡੀਆਂ ਇੰਟੈਲੀਜੈਂਸੀਆਂ, ਤੁਹਾਡੀ ਵਿਜੀਲੈਂਸ, ਉਹ ਸਾਰੀ ਵਿਰੋਧੀਆਂ ਤੇ ਲਾਈ ਹੈ, ਅਫਸਰਾਂ ਤੇ ਨਹੀਂ ਲਾਈ। ਕਿਉਂ ਨਹੀਂ ਲਾਈ ਅਫਸਰਾਂ ਤੇ? ਦੱਸੋ। ਜਿਹੜੀ ਆਏ ਦਿਨ ਕਿਸੇ ਨਾ ਕਿਸੇ ਐਸਐਸਪੀਆਂ ਦੀ ਬਦਲੀ ਕਰਾਤੀ, ਕਦੇ ਐਸਪੀਆਂ ਦੀ ਬਦਲੀ ਕਰਾਤੀ, ਕਦੇ ਕੋਈ ਕਿਸੇ ਰੇਂਜ ਚ ਲਾਤਾ, ਕਦੇ ਕੋਈ ਕਿਤੇ ਲਾਤਾ, ਤੁਹਾਨੂੰ ਅਜੇ ਤੱਕ ਪਤਾ ਨਹੀਂ ਲੱਗਿਆ ਸੀ? ਕੱਲਾ ਜਹਾਜ਼ਾਂ 'ਚ ਠੂਣੇ ਲੈਣ ਜੋਗਰੇ ਰਹਿ ਗਏ ਤੁਹਾਡੇ ਮੰਤਰੀ, ਕੱਲੇ ਗੱਡੀਆਂ 'ਚ ਘੁੰਮਣ ਜੋਗਰੇ ਰਹਿ ਗਏ। ਇਹ ਕ੍ਰੈਡਿਟ ਆਪਦੇ ਆਪ ਨੂੰ ਨਾ ਲਓ। ਇਹ ਕ੍ਰੈਡਿਟ ਤੁਸੀਂ ਲੈ ਰਹੇ ਆ, ਇਹ ਕ੍ਰੈਡਿਟ ਤੁਹਾਡੇ ਕੋਲੇ ਨਹੀਂ ਜਾਂਦਾ। ਕੀ ਇੱਕ ਆਈਜੀ ਫੜਿਆ, ਡੀਆਈਜੀ ਫੜਿਆ ਗਿਆ, ਕੀ ਦੂਜੇ ਅਫਸਰਾਂ ਦੀ ਇਨਕੁਆਇਰੀ ਚੱਲੂਗੀ? ਕੀ ਦੂਜੇ ਅਫਸਰਾਂ ਤੇ ਤੁਹਾਡੀ ਇੰਟੈਲੀਜੈਂਸੀਆਂ ਲੱਗਣਗੀਆਂ ਜਾਂ ਵਿਜੀਲੈਂਸੀਆਂ ਲੱਗਣਗੀਆਂ? ਪਤਾ ਕਰੋ। ਕਿਉਂ ਨਹੀਂ ਬੋਲਦੇ? ਗੱਲਾਂ ਕਰਦੇ ਆ ਤੁਸੀਂ। ਇੱਕ ਤੁਸੀਂ ਕੋਈ ਮੰਤਰੀ ਆਪਦੇ ਬੱਚਿਆਂ ਦੀ ਸਹੁੰ ਖਾ ਕੇ ਕਹਿ ਸਕਦਾ ਕਿ ਅਸੀਂ ਕਰਪਸ਼ਨ ਨਹੀਂ ਕੀਤੀ? ਦਿਓ ਜਵਾਬ। ਹੈ ਜਵਾਬ ਕਿਸੇ ਕੋਲ? ਪੈਸਾ ਆਉਂਦਾ ਕਿੱਥੋਂ ਤੁਹਾਡੇ ਕੋਲ? ਇਹ ਦੱਸੋ, ਜਵਾਬ ਦਿਓ ਕਿ ਤੁਹਾਡੀ ਸਰਕਾਰ ਆਂਗਣਵਾੜੀ ਚੋਂ ਕੱਖ ਨਹੀਂ ਕਰ ਰਹੀ? ਸਭ ਤੋਂ ਪਹਿਲਾਂ ਆਂਗਣਵਾੜੀ ਦਾ ਮਸਲਾ ਵੀ ਮੈਂ ਚੱਕਿਆ ਸੀ। ਮੈਂ ਇਸ ਟਾਈਮ ਪੰਜਾਬ ਦੇ ਲੋਕੋ ਉਸੇ ਮੁੱਦੇ ਤੇ ਆ, ਭੁੱਲਰ ਦੇ ਮੁੱਦੇ ਤੇ ਆ, ਡੀਆਈਜੀ ਦੇ ਮੁੱਦੇ ਤੇ ਆ, ਕਰਪਸ਼ਨ ਦੇ ਮੁੱਦੇ ਤੇ ਆ, ਪਰ ਇਸ ਟਾਈਮ ਇਹਦੇ ਜਵਾਬਦੇਹੀ ਤੁਸੀਂ ਆ। ਮੈਂ ਸਾਰਿਆਂ ਨੂੰ ਪੁੱਛਣਾ, ਹੁਣ ਤੁਸੀਂ ਇਸ ਗੱਲ ਦਾ ਜਵਾਬ ਦਿਓ ਕਿ ਜਿਸ ਦਿਨ ਆ ਬੀਬੀ ਮਲੋਟ ਵਾਲੀ ਆਂਗਣਵਾੜੀ ਦਾ ਜਿਹਦਾ ਰੌਲਾ ਚੱਲੀ ਜਾਂਦਾ, ਭਗਵੰਤ ਮਾਨ ਦਾ ਰੌਲਾ ਚੱਲੀ ਜਾਂਦਾ, ਕਿਸਾਨਾਂ ਕੋਲੋਂ ਮੀਟਿੰਗਾਂ ਛੱਡ ਕੇ ਭੱਜ ਜਾਂਦਾ। ਜਵਾਬ ਹੈ ਕੋਈ? ਕੋਈ ਜਵਾਬ ਹੈ? ਤੁਹਾਨੂੰ ਪੁੱਛਦਾ ਮੈਂ, ਜਵਾਬ ਹੈ ਧਾਲੀਵਾਲ ਸਾਹਿਬ? ਇਸ ਮਸਲੇ ਤੇ ਤੁਸੀਂ ਬੋਲਿਆ ਨਾ, ਤੁਸੀਂ ਪ੍ਰੈਸ ਕਾਨਫਰੰਸ ਰੱਖੀ ਆ, ਜਵਾਬ ਹੈ ਤੁਹਾਡੇ ਕੋਲ? ਤੁਸੀਂ ਜਵਾਬ ਕੀ ਦਿਓਗੇ? ਤੁਸੀਂ ਖੁਦ ਪਾਰਟੀ ਦੇ ਸੀਰੀ ਆ, ਤੁਸੀਂ ਜਵਾਬ ਦੇ ਹੀ ਨਹੀਂ ਸਕਦੇ। ਤੁਹਾਡਾ ਮਾਲਕ ਕੇਜਰੀਵਾਲ ਆ, ਤੁਹਾਡਾ ਮੈਨੇਜਰ ਭਗਵੰਤ ਮਾਨ ਆ, ਤੁਹਾਡਾ ਵਜ਼ੀਰ ਸਿਸੋਦੀਆ। ਤੁਸੀਂ ਬੋਲ ਸਕਦੇ ਆ? ਤੁਸੀਂ ਕੱਖ ਨਹੀਂ ਬੋਲ ਸਕਦੇ। ਜੇ ਉਹਨਾਂ ਨੇ ਊੜੇ ਨੂੰ ਐੜਾ ਕਹਿਤਾ, ਤੁਹਾਨੂੰ ਕਹਿਣਾ ਪੈਣਾ। ਜੇ ਉਹਨਾਂ ਨੇ ਨਿੰਮ ਨੂੰ ਕਿੱਕਰ ਕਹਿਤਾ, ਤੁਹਾਨੂੰ ਕਹਿਣਾ ਪੈਣਾ। ਤੁਸੀਂ ਬੋਲਣ ਜੋਗਰੇ ਹੈਗੇ ਆ? ਕੋਈ ਹੈ ਤੁਹਾਡੇ ਵਿੱਚ ਆਜ਼ਾਦੀ ਮਾੜੀ ਮੋਟੀ ਬੋਲਣ ਦੀ? ਰਹਿਣ ਦਿਓ ਗੱਲਾਂ ਕਰਨ ਨੂੰ। ਪਹਿਲਾਂ ਲੀਡਰਾਂ ਤੋਂ ਕਰਪਸ਼ਨ ਖਤਮ ਹੋਊਗੀ, ਫਿਰ ਅਫਸਰਸ਼ਾਹੀ ਦੇ ਵਿੱਚੋਂ ਖਤਮ ਹੋਊਗੀ। ਇੱਕ ਲੀਡਰ ਜਿਹੜਾ 5 ਸਾਲਾਂ ਦਾ ਮੁੱਖ ਮੰਤਰੀ ਰਹਿ ਕੇ, ਚਾਹੇ ਮੰਤਰੀ ਰਹਿ ਕੇ, ਚਾਹੇ ਉਹ ਐਮਐਲਏ ਰਹਿ ਕੇ, ਆਪਦੇ ਚਾਰ ਤੋਂ ਪੰਜ ਪੀੜ੍ਹੀਆਂ ਦੀ ਇਨਕਮ ਬਣਾ ਲੈਂਦਾ, ਤਗੜੀਆਂ ਕੋਠੀਆਂ, ਤਗੜੀਆਂ ਗੱਡੀਆਂ ਲੈ ਲੈਂਦਾ, ਕੀ ਉਹ ਲੋਕਾਂ ਨੂੰ ਕਹਿ ਸਕਦਾ ਕਿ ਅਸੀਂ ਕਰਪਸ਼ਨ ਬੰਦ ਕਰ ਦਾਂਗੇ? ਕੀ ਉਹ ਕਹਿ ਸਕਦਾ? ਜਵਾਬ ਦਿਓ। ਜੇ ਤੁਸੀਂ ਕਰਪਸ਼ਨ ਬੰਦ ਕਰ ਸਕਦੇ ਆ, ਤਾਂ ਫਿਰ ਸ਼ਰਾਬਾਂ ਤੇ ਵੋਟਾਂ ਕਿਉਂ ਵਿਕਦੀਆਂ? ਤੁਸੀਂ ਪੈਸੇ ਤੇ ਵੋਟਾਂ ਕਿਉਂ ਵਿਕਦੀਆਂ? ਜਵਾਬ ਹੈਗਾ ਕਿਸੇ ਲੀਡਰ ਕੋਲ? ਦਿਓ, ਨਿਕਲੋ ਗਰਾਊਂਡ ਦੇ ਵਿੱਚ ਜਾਂ ਤਰਨ ਤਾਰਨ ਦੇ ਵਿੱਚ ਮੈਨੂੰ ਜਾਣ ਦਿਓ ਚਾਰ ਕੁ ਦਿਨ, ਮੈਂ ਸਾਰਾ ਭੂਤ ਭੰਗੜਾ ਖਿਲਾਰ ਦਿੰਦਾ ਵੀ ਇੱਥੇ ਐ ਚੱਲੂ। ਜਿੱਥੇ ਇਲੈਕਸ਼ਨ ਕੋਈ ਹੋਇਆ, ਚਾਹੇ ਉਹ ਮੈਂਬਰੀ ਦੇ ਇਲੈਕਸ਼ਨ ਤੋਂ ਲੈ ਕੇ ਪੰਜਾਬ ਦੀ ਗੱਲ ਕਰੀਏ ਤੇ ਮੁੱਖ ਮੰਤਰੀ ਤੱਕ ਦਾ ਇਲੈਕਸ਼ਨ ਹੋਵੇ, ਕੀ ਨਹੀਂ ਚੱਲਦਾ? ਜਵਾਬ ਦਿਓ। ਸ਼ਰੇਆਮ ਤੁਸੀਂ ਲੋਕਾਂ ਨੂੰ ਵਿਕਾਊ ਕੀਤਾ, ਬਿਜਲੀ ਫ੍ਰੀ ਕਰਕੇ 1000 ਰੁਪਈਆ ਔਰਤਾਂ ਦੀ ਬੋਲੀ ਲਾਈ ਆ ਤੁਸੀਂ। ਤੁਸੀਂ ਕਰਪਸ਼ਨ ਖਤਮ ਕਰ ਸਕਦੇ ਆ? ਤੁਸੀਂ ਕੱਖ ਨਹੀਂ ਕਰ ਸਕਦੇ। ਹੁਣ ਵਾਰੀ ਕਿਹਦੀ ਆ ਰਹੀ ਆ? ਹੁਣ ਅਫਸਰਾਂ ਦੀ ਵਾਰੀ ਆਉਂਦੀ। ਮੈਂ ਅਫਸਰਾਂ ਨੂੰ ਪੁੱਛਦਾ, ਜਦੋਂ ਤੁਹਾਡੇ ਭਰਾਵੋ ਮੰਤਰੀ ਤੁਹਾਨੂੰ ਕਹਿ ਕੇ ਨਜਾਇਜ਼ ਪਰਚੇ ਕਰਾਉਂਦੇ ਹੋਣ, ਹੱਕ 'ਚ ਲੱਗੇ ਧਰਨੇ, ਜਿਹੜੇ ਲੋਕਾਂ ਦੇ ਹੱਕ ਪੱਖੀ ਧਰਨੇ ਲੱਗੇ ਹੋਣ, ਤੁਸੀਂ ਉਹਨਾਂ ਤੇ ਲਾਠੀ ਚਾਰਜ ਕਰਕੇ ਠਾ ਦਿੰਦੇ ਆ, ਕੀ ਤੁਸੀਂ ਉਹਨਾਂ ਨੂੰ ਅੱਖਾਂ ਵਿਖਾ ਸਕਦੇ ਆ? ਤੁਸੀਂ ਉਹਨਾਂ ਦੇ ਕਹਿਣੇ 'ਚ ਚੱਲਦੇ ਆ, ਤੁਸੀਂ ਉਹਨਾਂ ਦੇ ਬੋਲਾਂ ਦੇ ਗੁਲਾਮ ਆ। ਤੁਸੀਂ ਕੁਝ ਸਵਾਰ ਸਕਦੇ ਆ ਦੇਸ਼ ਦਾ? ਤੁਸੀਂ ਕੱਖ ਨਹੀਂ ਸਵਾਰ ਸਕਦੇ। ਤੁਹਾਡੀਆਂ ਡਿਊਟੀਆਂ ਲਾਈਆਂ ਜਾਂਦੀਆਂ। ਕੀ ਅੱਜ ਭਗਵੰਤ ਮਾਨ ਮੈਨੂੰ ਪੰਜਾਬ ਦੇ ਵਿੱਚੋਂ ਖੜਾ ਹੋ ਕੇ ਦੱਸੇ, ਕਿਹੜੇ ਹਲਕੇ ਦੇ ਵਿੱਚ ਸੱਟਾ ਨਹੀਂ ਚੱਲੀ ਜਾਂਦਾ? ਕੀ ਫਾਜ਼ਿਲਕਾ 'ਚ ਸੱਟਾ ਨਹੀਂ ਚੱਲੀ ਜਾਂਦਾ? ਜਲਾਲਾਬਾਦ ਹਲਕੇ 'ਚ ਸੱਟਾ ਨਹੀਂ ਚੱਲੀ ਜਾਂਦਾ? ਜਾਂ ਜਿਹੜੇ ਦੂਜੇ ਆ ਗਿਆ, ਗੁਰੂ ਹਰਸਹਾਇ ਆ ਗਿਆ, ਚਾਹੇ ਉਹ ਬੱਲੂਆਣਾ ਆ ਗਿਆ, ਚਾਹੇ ਕੋਈ ਹਲਕਾ, ਕੀ ਉੱਥੇ ਸੱਟਾ ਨਹੀਂ ਚੱਲੀ ਜਾਂਦਾ? ਕੀ ਮਲੋਟ ਹਲਕੇ 'ਚ ਸੱਟਾ ਨਹੀਂ ਚੱਲੀ ਜਾਂਦਾ? ਜਵਾਬ ਦਿਓ। ਇਹ ਸੱਟਾ ਇੱਕ ਦੋ ਨੰਬਰ ਦਾ ਧੰਦਾ ਨਹੀਂ ਗਾ? ਇਹ ਕਰਪਸ਼ਨ ਆ, ਬੰਦ ਕੌਣ ਕਰੂਗਾ? ਘਰ ਚੱਲਦੇ ਆ।
SHO ਨੂੰ ਪਤਾ ਨਹੀਂ, DSP ਨੂੰ ਪਤਾ ਨਹੀਂ, SSP ਨੂੰ ਪਤਾ ਨਹੀਂ। ਜਦੋਂ ਕੋਈ SSP ਫੜਿਆ ਜਾਵੇ, ਅਸੀਂ ਜੀ ਕਾਂ ਟੰਗਤਾ। ਕਾਂ ਤੁਸੀਂ ਕਾਹਦਾ ਟੰਗਿਆ, ਮੈਨੂੰ ਦੱਸੋ ਤੁਸੀਂ? ਕਾਂ ਨਹੀਂ ਟੰਗਦੇ। ਜਿਹੜਾ ਫੜਿਆ ਜਾਵੇ ਲੋਕਾਂ ਦੇ ਵਿੱਚ, ਅਸਲ ਵਿੱਚ ਮੈਂ ਗੱਲ ਕਹੂੰਗਾ, ਅੱਜ ਕੱਲ੍ਹ ਮੱਛਰਾਂ ਦੇ ਦਿਨ ਆ, ਹਨੇਰੇ 'ਚ ਮੱਛਰ ਬਹੁਤ ਫਿਰਦਾ, ਪਰ ਜਿਹੜਾ ਬਲਬ ਤੇ ਮੱਛਰ ਦਿਸਦਾ ਆਪਾਂ ਉਹੀ ਵੇਖਦੇ ਆਂ, ਹਨੇਰੇ ਵਾਲਾ ਤੁਹਾਨੂੰ ਕਦੇ ਦਿਸਿਆ ਹੀ ਨਹੀਂ। ਹੁਣ ਉਹੀ ਗੱਲ ਆ, ਜਿਹਦੇ ਤੋਂ ਪਰਦਾ ਲਹਿ ਜੇ ਉਹ ਗੁਨਾਹਗਾਰ ਆ, ਬਾਕੀ ਸਾਰੇ ਐਵੇਂ ਬੈਠੇ ਆ। ਹੁਣ ਆ ਗਈ ਮੀਡੀਆ ਦੀ ਗੱਲ, ਕਿ ਮੈਂ ਮੀਡੀਆ ਚੈਨਲਾਂ ਨੂੰ ਪੁੱਛਣਾ ਚਾਹੁੰਨਾ ਕਿ ਭਰਾਵੋ, ਸਰਕਾਰ ਦੀਆਂ ਜਿਹੜੇ ਐਡਾਂ ਲਾਉਂਦੇ ਆ, ਮੈਂ ਮਾਫੀ ਚਾਹੁੰਨਾ ਕਿ ਅੱਜ ਆਪਾਂ ਜਿੱਥੇ MLA, MP ਆ, ਜਿਹੜੇ ਮੰਤਰੀ ਆ, ਕੀ ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਇਹ ਕਹਿ ਸਕਦੇ ਆ ਵੀ ਦੱਸੋ ਭਾਈ ਆ ਕਿੱਥੋਂ ਆਏ ਆ? ਕੋਈ ਪੱਤਰਕਾਰ ਘਰੇ ਪਹੁੰਚਿਆ ਵੀ ਦੱਸੋ ਸੋਨਾ ਕਿੱਥੋਂ ਆਇਆ? ਕੋਈ ਪੁੱਛ ਸਕਦਾ? ਕਿਉਂਕਿ ਤੁਹਾਨੂੰ ਗਾਂਹ ਜਾਣ ਵੀ ਨਹੀਂ ਦਿੰਦੇ ਤੇ ਆਪਾਂ ਗੱਲ ਕਰ ਵੀ ਨਹੀਂ ਸਕਦੇ। ਬਹੁਤ ਸਾਰੇ ਚੈਨਲ ਆ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਕੱਲ੍ਹ ਨੂੰ ਕੋਈ ਚੈਨਲ ਉੱਠ ਕੇ ਕਹੇ ਸਾਨੂੰ ਐ ਬੋਲਿਆ। ਦਿਓ ਜਵਾਬ, ਹੈ ਕਿਸੇ ਕੋਲ? ਜਵਾਬ ਦਿਓ। ਹੁਣ ਲੋਕਾਂ ਦੀ ਗੱਲ ਆਉਂਦੀ ਆ, ਉਹ ਪਿੰਡਾਂ ਦੇ ਲੋਕੋ, ਮੈਂ ਉਹ ਜਿਹੜੇ ਲੋਕ 500 ਤੇ ਵੋਟ ਨਹੀਂ ਵੇਚਦੇ, ਉਹਨਾਂ ਦੀ ਮੈਂ ਗੱਲ ਨਹੀਂ ਕਰਦਾ। ਜਿਹੜੇ ਲੋਕ ਸ਼ਰਾਬ ਤੇ ਵੋਟ ਨਹੀਂ ਵੇਚਦੇ, ਮੈਂ ਉਹਨਾਂ ਦੀ ਗੱਲ ਨਹੀਂ ਕਰਦਾ। ਗੱਲ ਇੱਥੇ ਕਰਪਸ਼ਨ ਦੀ ਹੋ ਰਹੀ ਆ। ਤੁਸੀਂ 500 ਰੁਪਈਆ ਲੈ ਕੇ ਵੋਟ ਪਾਉਂਦੇ ਆ। ਇੱਕ ਸਬੂਤ ਦੇਵਾਂ, ਸਰਪੰਚੀ ਦੇ ਇਲੈਕਸ਼ਨ ਲੰਘੇ ਆ, ਜਿਹੜਾ ਕੋਈ ਬਹੁਤਾ ਬੋਲੇ, ਸਰਪੰਚੀ ਦੇ ਇਲੈਕਸ਼ਨਾਂ 'ਚ ਕਰੋੜਾਂ ਰੁਪਈਆ ਖਰਚਾ ਆਇਆ, ਉਹ ਲੱਗਿਆ ਕਿੱਥੇ ਆ? ਸਰਪੰਚੀ ਦਾ ਫਾਰਮ ਭਰਨ ਤੇ ਤਾਂ 5-7 ਹਜ਼ਾਰ ਲੱਗਦਾ, MLA ਦਾ ਫਾਰਮ ਭਰਨ ਤੇ ਵੀ 25,000 ਲੱਗਦਾ, MP ਦਾ ਫਾਰਮ ਭਰਨ ਤੇ 20 ਤੋਂ 30,000 ਰੁਪਈਆ ਲੱਗਦਾ। ਜਵਾਬ ਦਿਓ ਫਿਰ, ਪੈਸਾ ਲੱਗਦਾ ਕਿੱਥੇ ਆ? ਦੱਸੋ, ਜਵਾਬ ਦਿਓ। ਜਦੋਂ ਕੋਈ 500 ਰੁਪਈਆ ਲੈ ਕੇ ਵੋਟ ਪਾਉਂਦਾ, ਕੀ ਉਸ ਦੇਸ਼ ਦੇ ਵਿੱਚ ਤਰੱਕੀ ਹੋ ਸਕਦੀ ਆ? ਕੋਈ ਜਵਾਬ ਦੇ ਦਿਓ, ਕੋਈ ਜਵਾਬ ਯਾਰ, ਮੈਂ ਗੱਲ ਦਾ ਜਵਾਬ ਪੁੱਛਦਾ। ਅਸੀਂ ਸਾਰੇ ਦੇ ਸਾਰੇ ਰੁਲੇ ਫਿਰਦੇ ਆ, ਸਾਨੂੰ ਸਾਡੀਆਂ ਮੰਜ਼ਲਾਂ ਦਾ ਨਹੀਂ ਪਤਾ। ਸਾਨੂੰ ਦੋ ਚੀਜ਼ਾਂ ਦਾ ਪਤਾ ਬਸ, ਖਾਓ ਪੀਓ ਐਸ਼ ਕਰੋ, ਤੇ ਤੀਜੀ ਗੱਲ ਸਿਆਣਾ ਚ ਬਹਿ ਜਾਓਗੇ, ਆਖਰ ਨੂੰ ਤਾਂ ਬੱਲੀ ਆਪਦੇ ਘਰ ਜਾਣਾ ਵੀ ਮਰ ਹੀ ਜਾਣਾ, ਮਰ ਜਾਣਾ, ਫਿਰ ਜਨਮ ਕਿਉਂ ਲਿਆ? ਜਦੋਂ ਅਸੀਂ ਕਹਿੰਦੇ ਆ ਕਿ ਆ ਜ਼ੁਲਮਾਂ ਦੇ ਖਿਲਾਫ ਬੋਲੋ, ਉਦੋਂ ਕਹਿੰਦੇ ਆ ਚਾਰ ਦਿਨਾਂ ਦੀ ਜ਼ਿੰਦਗੀ ਆ, ਫਿਰ ਫਾਹਾ ਲੈ ਕੇ ਮਰੋ ਪਰੇ। ਕਿਉਂ ਜੀਂਦੇ ਆ ਚਾਰ ਦਿਨਾਂ ਦੀ ਜ਼ਿੰਦਗੀ ਵੀ? ਆ ਡੇਲੀ ਦੀ ਘੁੱਟਣ ਘੁੱਟਣ ਨਾਲੋਂ ਤਾਂ ਮਰਿਆ ਚੰਗਾ। ਅਸਲ 'ਚ ਯਾਰ ਆਪਾਂ ਲੋਕ ਆ ਨਾ ਜਿਹੜੇ, ਆਪਾਂ ਸਿਰਫ ਤੇ ਸਿਰਫ ਇੱਕ ਬੰਦੇ ਨੂੰ ਫੜਦੇ ਆ। ਹੁਣ ਮੈਂ ਤਾਂ ਇਹ ਗੱਲ ਪੁੱਛਦਾ, ਡੀਆਈਜੀ ਇੱਕ ਹੀ ਉਹ ਕੀਤਾ ਗਿਆ, ਬਾਕੀ ਕਿੱਥੇ ਆ? ਬਾਕੀਆਂ ਨੂੰ ਵੀ ਪਤਾ ਕਰੋ, ਬਾਕੀਆਂ ਦਾ ਵੀ ਸਰਚ ਸਟਿੰਗ ਆਪਰੇਸ਼ਨ ਕਰੋ। 4 ਸਾਲ ਹੋ ਗਏ ਇਹਨਾਂ ਦੀ ਸਰਕਾਰ ਆਈ ਨੂੰ, 4 ਸਾਲ ਹੋ ਗਏ ਇਹਨਾਂ ਦੀ ਸਰਕਾਰ ਆਈ ਨੂੰ, ਤੇ 4 ਸਾਲਾਂ ਬਾਅਦ ਬੰਦਾ ਫੜਿਆ ਗਿਆ ਤੇ ਕਰਾਓ ਲਿਆ ਕੇ ਮੈਕ ਮੂਕ ਜੇ ਲਾ ਕੇ ਅੱਗੇ, ਸਾਡੀ ਸਰਕਾਰ ਕਰਪਸ਼ਨ ਦੇ ਖਿਲਾਫ ਆ। ਸੱਚੀ ਖਿਲਾਫ ਆ? ਹੈ ਕੋਈ ਜਵਾਬ? ਵੇਖ ਲਓ, ਜੇ ਕਹਿੰਦੇ ਤਾਂ ਕਰਪਸ਼ਨ ਦੇ ਖਿਲਾਫ ਆ। ਤੁਹਾਡੇ ਐਮਐਲਏ ਰੌਲਾ ਪਾਉਂਦੇ ਰਹੇ ਆ, ਮੇਰੇ ਕੋਲ ਤਾਂ ਕੋਈ, ਮੈਂ ਤਾਂ ਨਹੀਂ ਕਹਿੰਦਾ, ਵਿਰੋਧੀ ਕਹਿੰਦੇ ਰਹੇ ਆ ਟਿਕਟਾਂ ਵਿਕੀਆਂ ਜਿਹੜੀਆਂ ਇੱਥੇ ਤੁਸੀਂ, ਮੈਂ ਕੀ ਕਹਾਂ ਯਾਰ ਤੁਹਾਨੂੰ, ਤੁਸੀਂ ਆਪ ਸਮਝਦਾਰ ਆ। ਅਸੀਂ ਐਕਟਰ ਹੋਏ ਫਿਰਦੇ ਆ, ਆਪਾਂ ਲੋਕ ਐਕਟਰ ਆ। ਜਦੋਂ ਮਰਗ ਤੇ ਜਾਂਦੇ ਆ, ਰੋਣ ਹੱਕਾ ਮੂੰਹ ਕਰਦੇ ਆ। ਮਰਗ ਤੋਂ ਜਾਣ ਤੋਂ ਬਾਅਦ ਵਿਆਹ ਤੇ ਜਾ ਕੇ ਭੰਗੜੇ ਪਾਉਂਦੇ ਆ। ਅਸੀਂ ਗਿਰਗਿਟ ਆ। ਅੱਜ ਗਿਰਗਿਟ ਖੁਦ ਕਹਿ ਰਹੇ ਆ, ਯਾਰ ਆਹ ਕੀ ਹੋ ਰਿਹਾ? ਉਹ ਕਰਪਸ਼ਨ ਦਾ ਪੈਸਾ ਗਿਆ ਕਿਹਨਾਂ ਕੋਲੋਂ ਆ? ਉਹ ਉਹਨਾਂ ਕੋਲੋਂ ਗਿਆ ਜਿਨ੍ਹਾਂ ਦੇ ਸੱਟਿਆਂ ਦੇ ਕੰਮ ਆ, ਚਿੱਟਿਆਂ ਦੇ ਕੰਮ ਆ, 2 ਨੰਬਰ ਦੇ ਧੰਦੇ ਆ, ਰੇਤੇ ਦੇ ਕੰਮ ਆ, ਠੇਕੇਦਾਰੀ ਆ, ਚਾਹੇ 2 ਨੰਬਰ ਦੇ ਕੰਮ ਚਲਾਉਣੇ ਆ। ਅੱਜ ਹਰ ਸ਼ਹਿਰ ਦੇ ਵਿੱਚ 2 ਨੰਬਰ ਦੇ ਧੰਦੇ ਚੱਲੀ ਜਾਂਦੇ ਆ, ਰੋਕਦਾ ਕੌਣ ਆ? ਤੁਸੀਂ ਇੱਕ ਗੱਲ ਦਾ ਜਵਾਬ ਦਿਓ। ਕੋਈ ਅਫਸਰ ਨੂੰ ਆ ਕੇ ਮੰਤਰੀ ਇਹ ਨਹੀਂ ਕਹਿ ਸਕਦਾ ਕਿ ਆਹ ਤੂੰ ਕੀ ਕਰਦਾ, ਕਰਾਉਣ ਵਾਲੇ ਤੁਸੀਂ ਆ। ਜਿਹੜਾ ਇੱਕ ਅਫਸਰ ਕਿਸੇ ਐਮਐਲਏ ਦੇ ਕਹਿਣੇ ਤੇ ਕਿਸੇ ਤੇ ਪਰਚਾ ਪਾ ਸਕਦਾ, ਉਹ ਸਹੀ ਨਹੀਂ ਹੋ ਸਕਦਾ, ਕਿਉਂਕਿ ਗਲਤ ਕੰਮ ਕਰਾਉਣ ਚ ਪਹਿਲ ਤੁਸੀਂ ਕਰਾਈ ਉਹ ਤੋਂ। ਜਿਹੜਾ ਅਫਸਰ ਆ ਕੇ ਲੋਕਾਂ ਦੇ ਹਿੱਤਾਂ ਦਾ ਲੱਗਿਆ ਧਰਨਾ ਚੁਕਾ ਸਕਦਾ, ਮੈਂ ਗੱਲ ਕਹੂੰਗਾ ਕਿ ਤੁਸੀਂ ਉਹ ਚੀਜ਼ ਨਹੀਂ ਬਦਲ ਸਕਦੇ। ਉਹ ਤੁਹਾਡਾ ਕਹਿਣਾ ਮੰਨ ਰਿਹਾ, ਤੁਸੀਂ ਉਹਦਾ ਕਹਿਣਾ ਮੰਨ ਰਹੇ, ਮੰਨਿਆ ਕਿਉਂ ਜਾ ਰਿਹਾ? ਇਹ ਸਾਮਰਾਜ ਰਾਜਿਆਂ ਦਾ ਤਿਆਰ ਕੀਤਾ ਹੋਇਆ ਲੋਕੋ, ਇਹ ਸਾਮਰਾਜ ਰਾਜਿਆਂ ਦਾ ਤਿਆਰ ਕੀਤਾ ਹੋਇਆ। ਇੱਕ ਰਾਜਾ ਹੁੰਦਾ ਸੀ ਸੂਬੇ ਦਾ, ਕਹਿ ਲਓ ਚਲੋ, ਹੁਣ 3 ਕਰੋੜ ਲੋਕਾਂ ਦਾ ਇੱਕ ਮੁੱਖ ਮੰਤਰੀ ਆ, ਉਹ ਆ ਭਗਵੰਤ ਮਾਨ। ਹੁਣ 3 ਕਰੋੜ ਲੋਕ ਜ਼ਿਆਦੇ ਆ ਕਿ ਇਕੱਲਾ ਮੁੱਖ ਮੰਤਰੀ ਜ਼ਿਆਦੇ ਆ? ਤੁਸੀਂ ਦੱਸੋ, ਦਿਓ ਜਵਾਬ, ਜਵਾਬ ਦਿਓ ਲੋਕੋ, ਤੁਹਾਨੂੰ ਪੁੱਛਦਾ, 3 ਕਰੋੜ ਲੋਕ ਜ਼ਿਆਦੇ ਆ ਜਾਂ ਇਕੱਲਾ ਇੱਕ ਮੁੱਖ ਮੰਤਰੀ ਜ਼ਿਆਦੇ ਆ? 3 ਕਰੋੜ ਲੋਕ ਜ਼ਿਆਦੇ ਆ। ਤੁਹਾਨੂੰ ਬੰਨ੍ਹਿਆ ਕਿਵੇਂ ਗਿਆ? ਰਾਜਿਆਂ ਦਾ ਸਾਮਰਾਜ ਆ। ਇੱਕ ਰਾਜਾ ਜਿਹੜਾ ਮੰਤਰੀ ਬਣਾਉਂਦਾ, ਮੰਤਰੀ ਬਣਾਉਣ ਤੋਂ ਬਾਅਦ ਇੱਕ ਸੈਨਾਪਤੀ ਬਣਾਉਂਦਾ, ਆਪਦੇ ਜ਼ਿਲ੍ਹਿਆਂ 'ਚ, ਆਪਦੇ ਕਸਬਿਆਂ ਦੇ ਵਿੱਚ ਭੁੱਖਮਾਰੀ ਕਰਦਾ, ਫਿਰ ਉਹਦੇ ਵਿੱਚੋਂ ਸੈਨਾ ਕੱਢੀ ਜਾਂਦੀ ਆ ਤੇ ਉਹ ਸੈਨਾ ਤੁਹਾਡੇ ਖਿਲਾਫ ਹੀ ਕੱਢੀ ਜਾਂਦੀ ਆ।
ਜੇ ਕੱਲ੍ਹ ਨੂੰ ਸੈਨਾ ਕਹਵੇ ਕਿ ਅਸੀਂ ਤਾਂ ਲੋਕਾਂ ਵਾਸਤੇ ਆ, ਮੈਂ ਕਹੂੰਗਾ ਰਾਜਿਆਂ ਦਾ ਸਾਮਰਾਜ ਪੜ੍ਹ ਲਓ। ਰਾਜਾ ਹੁਕਮ ਦਿੰਦਾ ਸੀ, "ਫਲਾਨੇ को पेश किया जाए", ਉਹ ਕਹਿੰਦੇ, "ਪੇਸ਼ ਹੋ", ਪੇਸ਼ ਹੋ ਗਿਆ। ਹੁਣ ਤੋਂ ਬਾਅਦ, "कमबख्त, तुम्हारी ये जुर्रत, हमारे खिलाफ आपने आवाज उठाई, इसे कारागृह में बंद कर दो, इसे फांसी की सजा दी जाए।" ਮੰਤਰੀ ਜੀ ਅੱਗੋਂ ਬੀਰਬਲ ਵਰਗਾ ਕਹਿੰਦਾ, "ਜੋ ਹੁਕਮ ਮੇਰੇ ਆਕਾ।" ਹੁਣ ਤੁਹਾਨੂੰ ਪੁੱਛਦਾ ਕਿ ਇਹ ਗੱਲਾਂ ਸਾਮਰਾਜ ਤਿਆਰ ਕੀਤਾ ਗਿਆ। ਜੇ ਕੋਈ ਪ੍ਰਸ਼ਾਸਨ ਮੈਨੂੰ ਕਹਵੇ ਕਿ ਤੂੰ ਗਲਤ ਆ, ਅਸੀਂ ਲੋਕਾਂ ਵਾਸਤੇ ਆ, ਜੇ ਲੋਕਾਂ ਵਾਸਤੇ ਹੁੰਦੇ ਸੱਚੇ ਪਰਚੇ ਕਰਾਉਣ ਵਾਸਤੇ ਧਰਨੇ ਨਹੀਂ ਲੱਗਣੇ ਸੀ, ਝੂਠੇ ਪਰਚੇ ਰੱਦ ਕਰਾਉਣ ਵਾਸਤੇ ਧਰਨੇ ਨਹੀਂ ਲੱਗਣੇ ਸੀ। ਜਵਾਬ ਦਿਓ, ਲੋਕ ਜਵਾਬ ਦੇਣ। ਇਹ ਸਾਮਰਾਜ ਖੜ੍ਹਾ ਹੋਇਆ ਪਿਆ। ਹੁਣ ਲੋਕ ਕਹਿਣਗੇ ਗੱਲ ਤਾਂ ਕਰਪਸ਼ਨ ਦੀ ਸੀ, ਤੇ ਕਰਪਸ਼ਨ ਜਨਾਬ, ਕਰਪਸ਼ਨ ਕਿਹੜੇ ਪਿੰਡ ਨਹੀਂ ਚੱਲੀ ਜਾਂਦੀ, ਕਿਹੜੇ ਮਹੱਲੇ ਨਹੀਂ ਚੱਲੀ ਜਾਂਦੀ, ਕਿਹੜੇ ਸ਼ਹਿਰ ਨਹੀਂ ਚੱਲੀ ਜਾਂਦੀ, ਕਿਹੜੇ ਹਲਕੇ ਨਹੀਂ ਚੱਲੀ ਜਾਂਦੀ। ਜਿੰਨਾ ਚਿਰ ਹਲਕਿਆਂ ਦੇ ਵਿੱਚੋਂ ਸੱਟੇ ਬੰਦ ਨਹੀਂ ਹੋ ਸਕਦੇ, ਓਨਾ ਚਿਰ ਕਰਪਸ਼ਨ ਬੰਦ ਨਹੀਂ ਹੁੰਦੀ। ਇਹ ਕਰਪਸ਼ਨ ਤਿਆਰ ਕੀਤੀ ਗਈ ਆ। ਇੱਕ ਐਮਐਲਏ ਦੀ ਤਨਖਾਹ 84,000 ਰੁਪਏ ਪਿੱਛੇ ਰੌਲਾ ਪਿਆ, ਕਲੇਮ ਭੱਤੇ ਪਾ ਕੇ ਅਸੀਂ ਕਹਿੰਦੇ ਚੱਲ 2 ਲੱਖ ਰੁਪਏ ਹੀ ਮੰਨੋ, ਸਾਲ ਦਾ ਕਿੰਨਾ ਬਣਿਆ? ਬਾਹਰੋਂ ਬਾਹਰੋਂ 24 ਲੱਖ ਰੁਪਈਆ। ਹੁਣ 24 ਲੱਖ ਰੁਪਈਆ ਸਾਲ ਦੀ ਇਨਕਮ ਆ, ਤੇ ਐਡੀਆਂ ਪ੍ਰਾਪਰਟੀਆਂ ਕਿੱਥੋਂ ਬਣਦੀਆਂ? ਜਵਾਬ ਹੈ ਕਿਸੇ ਕੋਲ? ਕੋਈ ਜਵਾਬ ਨਹੀਂ। ਪਹਿਲੀ ਗੱਲ ਤੇ ਇਹ ਕਿ ਜਿਹੜੇ ਥਾਣਿਆਂ ਦੇ ਵਿੱਚ ਤੇਲ ਨਹੀਂ ਪੂਰਾ ਹੋਣਾ, ਉੱਥੇ ਵੰਗਾਰਾਂ ਪੈਣੀਆਂ। ਜਿਹੜਾ ਕੋਈ ਐਮਐਲਏ ਬਣਦਾ, ਆਪਦੇ ਜਾਤ ਦੇ ਐਸਐਚਓ ਲਾ ਲੈਂਦਾ, ਆਪਦੇ ਨਜ਼ਦੀਕੀ ਐਸਐਚਓ ਲਾ ਲੈਂਦਾ। ਐਸਐਸਪੀ ਉਹ ਲਵਾਏ ਜਾਂਦੇ ਆ ਜਿਹੜਾ ਉਹਨਾਂ ਦਾ ਕਹਿਣਾ ਮੰਨੇ। ਤੇ ਜੇ ਐਸਐਸਪੀ ਨੇ ਆਪਦੀ ਹਿੱਕ ਦੇ ਜ਼ੋਰ ਤੇ, ਆਪਦੇ ਪੂਰਾ ਦਮ ਤੇ ਐ ਖੜ ਕੇ ਕਹਵੇ ਕਿ ਮੈਂ ਗਲਤ ਕੰਮ ਨਹੀਂ ਕਰਾਉਣ ਦੇਣਾ, ਉਹ ਜਾਂ ਤਾਂ ਡਿਸਮਿਸ ਹੁੰਦਾ, ਜਾਂ ਉਹ ਵਿਚਾਰੇ ਦਾ ਦੋ ਤਿੰਨ, ਜਾਂ ਉਹਦਾ ਜੁੱਲੀ ਬਿਸਤਰਾ ਗੋਲ ਹੀ ਹੁੰਦਾ, ਉਹ ਕਦੇ ਕਿਤੇ ਪਿੰਡ, ਕਦੇ ਕਿਤੇ ਪਿੰਡ। ਇਹ ਕੰਮ ਇਹ ਚੱਲਦੇ ਆ। ਪਹਿਲਾਂ ਮੰਤਰੀ ਸੁਧਰਨਗੇ, ਪਹਿਲਾਂ ਲੋਕ ਸੁਧਰਨਗੇ, ਸੌਰੀ, ਪਹਿਲਾਂ ਲੋਕ ਸੁਧਰਨਗੇ। ਜਿੰਨਾ ਚਿਰ ਇਹ ਆਪਦੇ ਚੁਣੇ ਹੋਏ ਨੁਮਾਇੰਦਿਆਂ ਦੇ ਕੰਨ ਫੜ ਕੇ ਕੰਮ ਨਹੀਂ ਕਰਾਉਂਦੇ, ਜਿੰਨਾ ਚਿਰ ਐਮਐਲਏ ਐਮਪੀਆਂ ਦਾ ਖਰਚਾ ਹੋਣੋਂ ਬੰਦ ਨਹੀਂ ਹੁੰਦਾ, ਇੱਥੇ ਜਿੱਤਣ ਵਾਸਤੇ ਇੱਕ ਪਾਰਟੀ ਮੋਟਰਸਾਈਕਲ ਵੰਡਦੀ ਤੇ ਦੂਜਾ ਕਾਰ ਦੇਣ ਨੂੰ ਤਿਆਰ ਹੋ ਜਾਂਦਾ। ਕੋਈ ਏਸੀ ਦਿੰਦਾ, ਕੋਈ ਸਕੂਟਰੀਆਂ ਦਿੰਦਾ, ਕੋਈ ਬੋਤਲ ਦਿੰਦਾ, ਕੋਈ ਕੁਛ ਦਿੰਦਾ। ਇਹ ਮੈਂ ਨਹੀਂ ਕਹਿੰਦਾ, ਗੱਲਾਂ ਪਿੰਡਾਂ 'ਚ ਚੱਲਦੀਆਂ। ਜੇ ਕੋਈ ਕੱਲ੍ਹ ਨੂੰ ਮੈਨੂੰ ਕਹਿ ਦੇ ਕਿ ਤੂੰ ਝੂਠਾ, ਤਾਂ ਇਲੈਕਸ਼ਨ ਆਉਣ ਵਾਲੇ ਆ, ਫਿਰ ਮੈਨੂੰ ਕੋਈ ਸਟਿੰਗ ਆਪਰੇਸ਼ਨ ਨਾ ਕਰਨੇ ਪੈਣ ਵੀ ਆਹ ਵੇਖੋ ਆਹ ਕੀ ਚੱਲੀ ਜਾਂਦਾ।
ਯਾਰ, ਕਰਪਸ਼ਨ ਇੱਥੋਂ ਰੋਕੋਗੇ ਤੁਸੀਂ? ਕੀ ਠੇਕੇਦਾਰਾਂ ਦੀਆਂ ਕਰਪਸ਼ਨਾਂ? ਜਿਹੜਾ ਤੁਸੀਂ ਕੁਛ ਨਸ਼ੇ ਰੋਕਣ ਵਾਸਤੇ ਨਹੀਂ ਆਏ। ਨਸ਼ੇ ਰੋਕਣ ਵਾਸਤੇ ਆਏ ਹੁੰਦੇ ਤਾਂ ਕਦੇ ਸ਼ਰਾਬ ਦੇ ਠੇਕੇ ਪੰਜਾਬ 'ਚ ਨਹੀਂ ਹੋਣੇ ਸੀ। ਨਸ਼ੇ ਰੋਕਣ ਵਾਲੇ ਵਾਸਤੇ ਆਏ ਹੁੰਦੇ ਤਾਂ ਕਰਿਆਨੇ ਦੀਆਂ ਦੁਕਾਨਾਂ ਤੋਂ ਸਿਗਰਟਾਂ ਬੀੜੀਆਂ ਨਹੀਂ ਮਿਲਣੀਆਂ ਸੀ। ਤੁਸੀਂ ਲੋਕ ਮਾੜੇ ਨੂੰ ਫੜ ਕੇ ਆਪਦੇ ਆਪ ਨੂੰ ਚੰਗਾ ਕਹਿੰਦੇ ਆ, ਤਗੜੇ ਤੁਹਾਡੇ ਮਿੱਤਰ ਨਿਕਲ ਆਉਂਦੇ ਆ। ਇਸ ਕਰਕੇ ਮਹਾਰਾਜ, ਮੈਂ ਇੱਕ ਬੇਨਤੀ ਕਰਦਾ ਕਿ ਜਿੰਨਾ ਚਿਰ ਲੋਕ ਚੰਗੇ ਨਹੀਂ ਹੁੰਦੇ, ਲੋਕ ਚੰਗੇ ਹੋਣਗੇ, ਉਹ ਅਫਸਰ ਤੇ ਵੀ ਸਾਡੇ ਕੋਲ ਹੈ ਕੀ, ਪਹਿਲਾਂ ਮੈਨੂੰ ਇਹ ਦੱਸੋ ਕਿ ਇੱਥੋਂ ਹਰ ਬੰਦੇ ਦਾ ਰੁਤਬਾ ਅਲੱਗ-ਅਲੱਗ ਆ। ਜੇ ਬੰਦਾ ਪਿੰਡ ਦਾ ਸਰਪੰਚ ਆ ਤੇ ਉਹ ਐਸਐਚਓ ਕੋਲ ਜਾ ਕੇ ਬਹਿ ਜਾਂਦਾ। ਜੇ ਮੇਰੇ ਵਰਗਾ ਆਮ ਬੰਦਾ ਤੇ ਐਸਐਚਓ ਨੇੜੇ ਮਿਲਦੇ ਤੱਕ ਨਹੀਂ। ਕਾਲਾ ਸ਼ੀਸ਼ਾ ਲੱਗਿਆ ਹੁੰਦਾ ਕੈਬਨ ਨੂੰ। ਬਸ ਇੱਕ ਮਿੰਟ, ਬੀਜੀ ਪਾਰਟੀ ਬੈਠੀ, ਪਾਰਟੀ ਬੈਠੀ, ਪਾਰਟੀ ਬੈਠੀ, ਪਾਰਟੀ ਬੈਠਿਆਂ ਬੈਠਿਆਂ ਇੱਕ ਆਮ ਬੰਦੇ ਕੋਲੋਂ ਪੁੱਛੋ ਕਿ ਡੀਸੀ ਸਾਹਿਬ ਨੂੰ ਮਿਲਣ ਵਾਸਤੇ ਉਹ 4-4 ਦਿਨ ਲੱਭਦਾ ਰਹਿੰਦਾ। ਇਹ ਗੱਲਾਂ ਮੇਰੇ ਸਾਹਮਣੇ ਹੁੰਦੀਆਂ। ਇੱਕ ਐਸਐਸਪੀ ਨੂੰ ਮਿਲਣ ਵਾਸਤੇ 4 ਤੋਂ 5 ਘੰਟੇ ਬਹਿਣਾ ਪੈਂਦਾ ਤੇ ਡੀਐਸਪੀ ਤੱਕ ਦਾ, ਐਸਪੀ ਰੇਂਜ ਤੱਕ ਦਾ ਐਸਐਸਪੀ ਨੂੰ ਇਹ ਨਹੀਂ ਕਹਿ ਸਕਦਾ ਕਿ ਜਨਾਬ, ਆਹ ਬੰਦੇ ਤੁਹਾਨੂੰ ਉਡੀਕੀ ਜਾਂਦੇ, ਤੁਸੀਂ ਕਿੱਥੇ ਚੱਲੇ ਆ? ਕਿਸੇ ਦੀ ਇੰਨੀ ਜੁਰਤ ਨਹੀਂ ਪੈ ਸਕਦੀ ਕਿ ਕਿਸੇ ਅਫਸਰ ਨੂੰ, ਜਿਹੜਾ ਕਿਸੇ ਦੀ 9 ਵਜੇ ਡਿਊਟੀ ਆ, ਉਹ 11 ਵਜੇ ਆਇਆ ਹੋਇਆ ਤੇ ਉਹਨੂੰ ਕੋਈ ਪੁੱਛ ਨਹੀਂ ਸਕਦਾ। ਏਐਸਆਈ ਐਸਐਚਓ ਨੂੰ ਫੋਨ ਕਰਕੇ ਨਹੀਂ ਪੁੱਛਦਾ, ਜਨਾਬ ਡਿਊਟੀ ਤੇ ਕਦੋਂ ਬੈਠਣਾ। ਕਿਹੜੀਆਂ ਤੁਸੀਂ ਯਾਰ, ਕਿਹੜੀਆਂ ਤਰੱਕੀਆਂ ਭਾਲਦੇ ਦੇਸ਼ ਦੀਆਂ? ਇਹ ਵੀਰ ਮੇਰਿਓ, ਜਿੰਨਾ ਚਿਰ ਤੁਸੀਂ ਸੁਧਰਦੇ ਨਹੀਂ, ਤੁਸੀਂ ਮੰਤਰੀਆਂ ਨੂੰ ਨਹੀਂ ਸੁਧਾਰ ਸਕਦੇ, ਤੁਸੀਂ ਅਫਸਰਾਂ ਨੂੰ ਨਹੀਂ ਸੁਧਾਰ ਸਕਦੇ, ਕਿਉਂਕਿ ਤੁਸੀਂ ਖੁਦ ਕਾਲੇ ਆ। ਪਹਿਲਾਂ ਆਮ ਲੋਕਾਂ ਚੋਂ ਕਰਪਸ਼ਨ ਬੰਦ ਹੋਊਗੀ, ਫਿਰ ਮੰਤਰੀਆਂ ਨੂੰ ਫੜੋਗੇ ਤੇ ਮੰਤਰੀ ਗਾਂਹ ਰੋਕਣਗੇ। ਉਹ ਤਾਂ ਭਾਈ ਸਾਹਿਬ ਸਭ ਚੱਲੀ ਜਾਂਦਾ। ਇੱਥੇ ਸੱਟਾ ਚੱਲਦਾ, ਸੱਟਾ ਕਿਉਂ ਚੱਲਦਾ? ਕਿਹੜੀ ਗੱਲੋਂ ਸੱਟਾ ਚੱਲਦਾ? ਕੀ ਫਾਇਦਾ ਸਰਕਾਰ ਦਾ ਸੱਟਾ ਚਲਾਉਣ 'ਚ? ਦਿਓ ਜਵਾਬ। ਨਸ਼ਾ ਵਿਕਾ ਕੇ ਕੀ ਫਾਇਦਾ, ਦੱਸੋ, ਦਿਓ ਜਵਾਬ। ਕੁਛ ਕੁਛ ਹੋਤਾ ਹੈ, ਕਿਤੇ ਨਾ ਕਿਤੇ ਗੱਲ ਹੈ। ਤੇ ਭਗਵੰਤ ਮਾਨ ਚੁੱਪ ਬੈਠਾ। ਪਹਿਲਾ ਨੰਬਰ ਤਾਂ ਉਹਨੂੰ ਪੁੱਛ ਲਓ ਜਾ ਕੇ, ਕਿਤੇ ਗੁੰਮ ਸ਼ੁੰਮ ਨਾ ਹੋਇਆ ਬੈਠਾ ਹੋਵੇ ਵੀ ਆਹ ਕੀ ਬਣ ਗਿਆ, ਕਿਹੜਾ ਭਾਣਾ ਵਰਤ ਗਿਆ। ਤੇ ਜਿਹੜੇ ਮੁੰਡੇ ਨੇ ਸੀਬੀਆਈ ਪਵਾਈ ਆ, ਕਿਤੇ ਉਹਦਾ ਵੀ ਧਿਆਨ ਰੱਖੋ, ਜੇ ਕਿਤੇ ਉਹ ਲੱਭੇ ਹੀ ਨਾ। ਤੁਹਾਡੀ ਵਿਜੀਲੈਂਸ, ਤੁਹਾਡੀ ਇੰਟੈਲੀਜੈਂਸੀ, ਤੁਹਾਡੀਆਂ ਸੀਆਈਡੀਆਂ ਤਾਂ ਤੁਸੀਂ ਧਰਨਿਆਂ 'ਚ ਪੱਕੀਆਂ ਕਰ ਛੱਡੀਆਂ। ਕਿਹੜਾ ਧਰਨੇ 'ਚ ਆਇਆ, ਦੱਸੋ ਉਹਨਾਂ ਨੂੰ ਪਹਿਲਾਂ ਤਾਂ ਜਾ ਕੇ। ਯਾਰ, ਤੁਸੀਂ ਸਾਰੀ ਦੀਆਂ ਸਾਰੀਆਂ ਪੋਸਟਾਂ ਵਿਗਾੜ ਕੇ ਰੱਖਤੀਆਂ। ਇਹਦੇ ਵਿੱਚ ਕਿਸੇ ਪ੍ਰਸ਼ਾਸਨ ਦਾ ਦੋਸ਼ ਨਹੀਂਗਾ, ਸਾਡੇ ਆਮ ਲੋਕਾਂ ਦਾ ਦੋਸ਼ ਆ ਤੇ ਸਾਡਾ ਮੰਤਰੀਆਂ ਦਾ ਦੋਸ਼ ਆ। ਇਹ ਦੋਨੇ ਸੈੱਟ ਹੋ ਜਾਣਗੇ, ਵਿਚਾਲੜਾ ਸਭ ਕੁਝ ਸੈੱਟ ਹੋ ਜਾਣਾ।
ਬਾਕੀ ਤੁਸੀਂ ਨਹੀਂ ਮੰਨੋਗੇ, ਕਿਸ਼ਤੀ ਦਾ ਦੋਸ਼ ਆ। ਜੇ ਕਿਸ਼ਤੀ ਲੀਕ ਆ ਤਾਂ ਉਹਦੇ 'ਚ ਪਾਣੀ ਆਊਗੀ, ਪਾਣੀ ਦਾ ਦੋਸ਼ ਨਹੀਂਗਾ। ਜੇ ਕਿਸ਼ਤੀ ਲੀਕ ਆ, ਪਾਣੀ ਤਾਂ ਆਈ ਜਾਂਦਾ, ਤੁਹਾਡੀ ਕਿਸ਼ਤੀ 'ਚ ਦੋਸ਼ ਆ ਤੇ ਤੁਹਾਡੇ ਚੱਪੂ ਖਰਾਬ ਆ ਮਿੱਤਰੋ। ਪਹਿਲਾਂ ਜਨਤਾ ਆਪਦਾ ਚੱਪੂ ਸਹੀ ਕਰੇ ਤੇ ਮੰਤਰੀ ਆਪਦਾ ਚੱਪੂ ਸਹੀ ਕਰਨ, ਫਿਰ ਕਿਸ਼ਤੀ ਚੱਲੂਗੀ। ਲੀਕ ਕੀਤਾ ਕਿਹਨੇ? ਪ੍ਰਸ਼ਾਸਨ ਨੂੰ ਤੁਸੀਂ ਕੀਤਾ, ਉਹਦੇ 'ਚ ਪਾਣੀ ਪਊਗਾ ਹੀ ਪਊਗਾ। ਇੱਕ ਆਪਾਂ ਰਾਹ ਜਾਂਦੇ ਆ ਜੀ, ਪੁਲਿਸ ਨੇ ਸਾਡੀ ਗੱਡੀ ਰੋਕ ਲਈ ਆ, ਰੋਕ ਲਈ ਆ, ਚਲਾਨ ਕੱਟਤਾ ਜੀ, ਸਾਥੋਂ 800 ਰੁਪਈਆ ਲੈ ਲਿਆ, 1000 ਰੁਪਈਆ, ਆਹ ਵੇਖੋ 100 ਰੁਪਈਆ ਲੈ ਲਿਆ। 100 ਦਿੱਤਾ ਕਿਹਨੇ ਆ? ਉਹਨੇ ਦਿੱਤਾ ਜਿਹਨੇ ਕਾਗਜ਼ ਨਹੀਂ ਬਣਾਏ। ਉਹਦੇ ਕੋਲੇ ਆਰਸੀ ਹੋਣੀ ਜ਼ਰੂਰੀ ਆ। ਮੈਂ ਤਾਂ ਮੇਰੀ ਮੰਨਣੀ ਹੈ, ਮੈਂ ਬੀਮਾ ਬੂਮਾ 'ਚ ਵਿਸ਼ਵਾਸ ਨਹੀਂ ਰੱਖਦਾ, ਨਾ ਮੈਂ ਪ੍ਰਦੂਸ਼ਣ 'ਚ ਰੱਖਾਂ, ਕਿਉਂਕਿ ਉਹ ਵੀ ਇੱਕ ਲੁੱਟ ਆ ਸਰਕਾਰ ਦੀ, ਇੱਕ ਬਿਜ਼ਨਸਮੈਨ ਦੀ ਲੁੱਟ ਆ ਪ੍ਰਦੂਸ਼ਣ ਦੀ। ਇਹ ਵੇਖਣਾ ਪੈਣਾ ਕੀ ਚੱਕਰ ਆ ਕੀ ਨਹੀਂ। ਮੇਰੀ ਸੋਚਣੀ ਆ, ਬਾਕੀ ਤੁਹਾਡੀ ਹੋ ਸਕਦਾ ਗਲਤ ਹੋਵੇ। ਮੈਂ ਤਾਂ ਇਹ ਕਹਿੰਦਾ ਜਿਹੜਾ ਪ੍ਰਦੂਸ਼ਣ, ਜਦੋਂ ਸਾਨੂੰ ਇੱਕ ਏਜੰਸੀ ਨੇ ਕਹਿਤਾ, ਮੋਟਰਸਾਈਕਲ ਵਾਲੀ ਕੰਪਨੀ ਨੇ ਕਹਿਤਾ ਵੀ ਇਹ 15 ਸਾਲ ਚੱਲ ਸਕਦਾ, ਉਹਦਾ ਪ੍ਰਦੂਸ਼ਣ ਕਿਉਂ ਚਾਹੀਦਾ? ਬੀਮਾ ਵਾਸਤੇ ਜਦੋਂ ਮੋਟਰਸਾਈਕਲ ਵੱਜਦਾ ਵਿੱਚ ਕਿਸੇ ਚੀਜ਼ ਦੇ, ਉਦੋਂ ਏਜੰਸੀ ਨਾਲ ਗੱਲ ਕਰਨੀ ਪੈਂਦੀ, ਉਦੋਂ ਐਸਐਚਓ ਨਾਲ ਗੱਲ ਥੋੜਾ ਕਰਦੇ ਆ। ਤੇ ਡਰ ਪਾਇਆ ਸਾਨੂੰ ਐਸਐਚਓ ਚੈੱਕ ਕਰੂਗਾ, ਏਐਸਆਈ ਚੈੱਕ ਕਰੂਗਾ, ਬੀਮਾ ਨਹੀਂ ਹੋਇਆ ਕਰੋ ਚਲਾਨ, ਫਿਰ ਸਾਨੂੰ ਬੀਮਾ ਕਰਾਉਣਾ ਪੈਣਾ। ਹੈ ਕੀ ਚੀਜ਼ ਹੈ ਦੱਸੋ? ਤੁਸੀਂ ਨਹੀਂ ਸਮਝ ਸਕਦੇ, ਸਮਝਣਾ ਪੈਣਾ, ਤੁਸੀਂ ਨਹੀਂ ਸਮਝਦੇ। ਬਾਕੀ ਭਰਾਵੋ ਮਾਫੀ ਚਾਹੁੰਦਾ ਜੇਕਰ ਮੇਰੀ ਕੋਈ ਗੱਲ ਗਲਤ ਲੱਗਦੀ ਹੋਵੇ, ਸੱਚੀ ਸੱਚ ਸੁਨਾਮ ਦਾ ਮੈਂ ਤੁਹਾਡੇ ਅੱਗੇ, ਮਾਫ ਮੈਨੂੰ ਇਹ ਕਰ ਦਿਓ ਜੇ ਗੱਲ ਕੌੜੀ ਲੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।